It is a mela for all of us to unite and to have a great time.
ਉਹ ਸਿਰ ਉੱਤੇ ਮਟਕਾ ਖੂਹੀ ਦੇ ਪਾਣੀ ਦਾ, ਤਾਪ ਕਿਹੜਾ ਝੱਲੇ ਅਥਰੀ ਜਵਾਨੀ ਦਾ। ਜਿਹੜੇ ਪਾਸੇ ਲੰਘੇ ਧੁੰਮਕਾਰਾਂ ਪੈਂਦੀਆਂ, ਅੱਡੀ ਨਾਲ ਤੇਰੀਆਂ ਪੰਜੇਬਾਂ ਕਹਿੰਦੀਆਂ।
ਇੱਥੇ ਸਾਰੇ ਇੰਡੀਅਨ ਆਈਡਲ ਤੋਂ ਸਾਰੇ ਸਟਾਰਸ ਆਏ ਨੇ ਤੇ ਮਜ਼ੇ ਲਓ ਪ੍ਰੋਗਰਾਮ ਦਾ।
ਤੂੰ ਸੁਣਾ।
ਬਾਗ ਦੁਨੀਆ ਆਰਤੀ ਉਤਾਰੇ।
ਬਹੁਤ ਸਾਰੀ ਕਮਿਊਨਿਟੀ ਇਕੱਠੀ ਹੋਈ ਹੈ। Lot of leaders are coming, so I hope everybody will enjoy this.
Indian, Pakistani, Bangladesh ਦੇ ਲੋਕ ਆਉਂਦੇ ਆ, ਉਹ ਬੜਾ ਹੀ welcome ਕਰਦੇ ਹੈਗੇ।
And we have a lot of stalls over here, big crowd, and we have big entertainment.
Jackson Heights Indians Merchants Association ਇੱਕ ਅਜਿਹੀ ਸੰਸਥਾ ਹੈ ਜੋ ਕਿ ਹਰ ਸਾਲ ਵੱਖ-ਵੱਖ ਪ੍ਰੋਗਰਾਮ ਵੱਡੇ ਪੱਧਰ ਤੇ ਕਰਦੀ ਹੈ। ਇਹਨਾਂ ਦੇ ਵੱਲੋਂ ਇਸ ਵਾਰ ਵੀ ਦੀਵਾਲੀ ਦੀ ਸੈਲੀਬ੍ਰੇਸ਼ਨ ਬਹੁਤ ਹੀ ਧੂਮਧਾਮ ਦੇ ਨਾਲ ਕੀਤੀ ਗਈ, ਜਿਸ ਦੇ ਲਈ ਵੱਡੇ ਪੱਧਰ ਦੇ ਉੱਪਰ ਲੋਕਾਂ ਨੇ ਹਾਜ਼ਰੀ ਭਰੀ ਅਤੇ ਇਸ ਦਾ ਆਨੰਦ ਮਾਣਿਆ। ਸਭ ਤੋਂ ਪ੍ਰਸਿੱਧ ਭਾਰਤੀ ਤਿਉਹਾਰ ਦੀਵਾਲੀ ਦੀ ਧੂਮ ਅਮਰੀਕਾ ਦੇ ਟਾਈਮ ਸਕੁਅਰ ਤੋਂ ਲੈ ਕੇ ਹਰ ਜਗ੍ਹਾ ਵੇਖਣ ਨੂੰ ਮਿਲਦੀ ਹੈ। ਇਸੇ ਤਰ੍ਹਾਂ ਨਿਊਯਾਰਕ ਦੇ ਜੈਕਸਨ ਹਾਈਟਸ ਇਲਾਕੇ ਦੇ ਵਿੱਚ ਵੀ ਹਰ ਸਾਲ ਦੀ ਤਰ੍ਹਾਂ ਜੈਕਸਨ ਹਾਈਟਸ ਇੰਡੀਅਨ ਮਰਚੈਂਟਸ ਐਸੋਸੀਏਸ਼ਨ ਦੇ ਵੱਲੋਂ ਦੀਵਾਲੀ ਦੀਆਂ ਖੁਸ਼ੀਆਂ ਨੂੰ ਸ਼ਾਨਦਾਰ ਢੰਗ ਦੇ ਨਾਲ ਮਨਾਇਆ ਗਿਆ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਐਸੋਸੀਏਸ਼ਨ ਦੇ ਵੱਲੋਂ ਵੱਡੇ ਪੱਧਰ ਤੇ ਦੀਵਾਲੀ ਮੇਲਾ ਦੋ ਹਜ਼ਾਰ ਪੱਚੀ ਆਯੋਜਿਤ ਕੀਤਾ ਗਿਆ, ਜਿਸ ਨੇ ਪੂਰੇ ਇਲਾਕੇ ਨੂੰ ਚਮਕ ਅਤੇ ਖੁਸ਼ੀ ਦੇ ਨਾਲ ਭਰ ਦਿੱਤਾ। ਇਸ ਸਮਾਰੋਹ ਨੂੰ ਸਫਲ ਬਣਾਉਣ ਵਿੱਚ ਕਰਨ ਜੁਐਲਰਸ ਦੇ ਕਰਨ ਅਤੇ ਅੰਬਾ ਜੁਐਲਰਸ ਦੇ ਦੀਪਕ ਵਰਮਾ ਨੇ ਮਹੱਤਵਪੂਰਨ ਸਹਿਯੋਗ ਦਿੱਤਾ।
ਮੈਂ ਕੁਨਾਲ ਜੁਐਲਰ ਤੋਂ ਕਰਨ ਤੇ ਇੱਥੇ ਦੀਵਾਲੀ ਮੇਲਾ ਅਸੀਂ ਜੈਕਸਨ ਹਾਈਟ ਇੰਡੀਅਨ ਮਰਚੈਂਟ ਐਸੋਸੀਏਸ਼ਨ ਦੀ ਤਰਫੋਂ ਕਰ ਰਹੇ ਹਾਂ ਤੇ ਤੁਸੀਂ ਸਾਰੇ ਆਓ। ਇੱਥੇ ਅਸੀਂ ਦੀਵਾਲੀ ਮੇਲਾ ਹਰ ਸਾਲ ਕਰਦੇ ਹਾਂ ਤੇ ਆਲਮੋਸਟ ਤੀਹ ਇਅਰਸ ਹੋ ਗਏ ਨੇ ਹੁਣ ਤੇ ਇੱਥੇ ਸਾਰੇ ਇੰਡੀਅਨ ਆਈਡਲ ਤੋਂ ਸਾਰੇ ਸਟਾਰਸ ਆਏ ਨੇ ਤੇ ਮਜ਼ੇ ਲਓ ਪ੍ਰੋਗਰਾਮ ਦਾ ਤੇ ਆਓ।
I'm Deepak Verma from Amba Jewellers. ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਦੇ ਰਿਹਾ। ਹਰ ਸਾਲ ਅਸੀਂ ਇਹ ਮੇਲਾ ਇਸ ਤਰ੍ਹਾਂ ਹੀ ਇੱਥੇ ਕਰਦੇ ਹਾਂ ਜਿੱਦਾਂ ਅੱਜ ਹੋ ਰਿਹਾ। ਅੱਜ ਮਤਲਬ ਵੈਦਰ is very good, ਬਹੁਤ ਸਾਰੀ ਕਮਿਊਨਿਟੀ ਇਕੱਠੀ ਹੋਈ ਹੈ। Lot of leaders are coming, so I hope everybody will enjoy this Diwali Mela today. We it's going to end up up to seven o'clock in the night.
ਜੈਕਸਨ ਹਾਈਟਸ New York ਦਾ ਇੱਕ ਅਜਿਹਾ ਹਿੱਸਾ ਹੈ ਜਿੱਥੇ ਭਾਰਤੀ ਕਮਿਊਨਿਟੀ ਵੱਡੀ ਗਿਣਤੀ ਦੇ ਵਿੱਚ ਵਸਦੀ ਹੈ ਅਤੇ ਇੱਥੋਂ ਦੀ ਮਾਰਕੀਟ ਦੇ ਵਿੱਚ ਭਾਰਤੀ ਬਿਜ਼ਨਸਮੈਨ ਆਪਣੀ ਮਿਹਨਤ ਅਤੇ ਸੱਭਿਆਚਾਰਕ ਪਹਿਚਾਣ ਨੂੰ ਜਿੰਦਾ ਰੱਖ ਰਹੇ ਨੇ। ਇਹਨਾਂ ਵੱਲੋਂ ਰਲ ਕੇ ਜੈਕਸਨ ਹਾਈਟਸ ਇੰਡੀਅਨ ਮਰਚੈਂਟਸ ਐਸੋਸੀਏਸ਼ਨ ਚਲਾਈ ਜਾ ਰਹੀ ਹੈ, ਜੋ ਕਿ ਪਿਛਲੇ ਤੀਹ ਸਾਲਾਂ ਤੋਂ ਵੀ ਵੱਧ ਸਮੇਂ ਤੋਂ ਦੀਵਾਲੀ ਮੇਲੇ ਦੀ ਪਰੰਪਰਾ ਨੂੰ ਲਗਾਤਾਰ ਜਾਰੀ ਰੱਖ ਰਹੀ ਹੈ।
Diwali is actually a festival For everybody. That is what the vision of the Jackson Heights Indian Merchants Association is, is that it's for everybody. Whether you are Hindu, Muslim, Christian, it is a mela for all of us to unite and to have a great time. Once again, thank you so much for coming.
ਅੱਜ ਇੱਥੇ ਛੱਬੀ ਅਕਤੂਬਰ ਨੂੰ, ਜਿਹੜਾ ਕਿ ਓਰੀਜਨਲੀ ਬਾਰਾਂ ਅਕਤੂਬਰ ਨੂੰ ਹੋਣਾ ਸੀਗਾ, ਸਟਾਰਮ ਕਰਕੇ ਨਾ ਹੋਣ ਕਰਕੇ, ਆਪਣੇ ਦੀਪਕ ਜੀ as a president, as a co-owner, the co-host of this Diwali organization celebration, I congratulate them. Thank you so much, sir. ਤੁਹਾਡੇ ਬਹਾਨੇ ਨਾਲ ਸਾਡੀ ਕਮਿਊਨਿਟੀ ਸਾਰੀ ਇਕੱਠੀ ਹੁੰਦੀ ਹੈ। Thank you so much. Diwali ਦੀਆਂ ਲੱਖ ਲੱਖ ਵਧਾਈਆਂ ਸਾਰੇ ਮਰਚੈਂਟ ਕਮਿਊਨਿਟੀ ਵੱਲੋਂ।
ਮੇਲੇ ਦਾ ਮੰਚ ਇਸ ਵਾਰ ਬਹੁਤ ਹੀ ਰੰਗੀਨ ਰਿਹਾ, ਜਿੱਥੇ ਮਸ਼ਹੂਰ punjabi ਗਾਇਕ ਖੁਦਾ ਬਖਸ਼ ਨੇ ਆਪਣੀ ਸ਼ਾਨਦਾਰ ਆਵਾਜ਼ ਦੇ ਨਾਲ ਦਰਸ਼ਕਾਂ ਦੇ ਦਿਲ ਜਿੱਤੇ। ਉਹਨਾਂ ਦੇ ਨਾਲ ਮਨੀਸ਼ ਸੋਨੀ, ਤਨਮੈ ਅਤੇ ਪ੍ਰਜਕਤਾ ਸਮੇਤ ਕਈ ਹੋਰ ਕਲਾਕਾਰਾਂ ਨੇ ਵੀ ਪਰਫਾਰਮ ਕੀਤਾ ਅਤੇ ਇਸ ਮੌਕੇ ਨੂੰ ਯਾਦਗਾਰ ਬਣਾ ਦਿੱਤਾ। ਦਰਸ਼ਕਾਂ ਨੇ ਤਾੜੀਆਂ ਦੇ ਨਾਲ ਇਸ ਨੂੰ ਖੂਬ ਇੰਜੋਏ ਕੀਤਾ।
ਉਹ ਛੱਲਾ ਬੇਰੀ ਬੂਰੇ ਓਏ ਵਤਨ ਮਾਹੀ ਦਾ, ਉਹ ਦੂਰੇ ਜਾਣਾ ਪਹਿਲੇ ਪੂਰੇ ਬੇ ਗੱਲ ਸੁਣ ਛੱਲਿਆ, ਕਾਵਾਂ ਓਏ ਮਾਵਾਂ ਠੰਡੀਆਂ ਛਾਵਾਂ। ਸੰਭਾਲੋ ਮੁਝਕੋ ਅਰੇ ਮੇਰੇ ਯਾਰੋ, ਸੰਭਲਣਾ ਮੁਸ਼ਕਿਲ ਹੋ ਗਿਆ। ਐਵਰੀਬਾਡੀ ਓ ਲਾ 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 ਲਾ। ਆਜਾ ਵੇ ਆਜਾ ਪਰਦੇਸੀਆ, ਆਜਾ ਵੇ ਆਜਾ ਪਰਦੇਸੀਆ, ਆਜਾ ਵੇ ਆਜਾ ਪਰ।
मेरे दीपक बुलाती है, हाँ मैं गाऊं तू सुना।
मांग गुजनिया आरती उतारे, दोनों की तिलक लगाए, चलो रे सखी राम से मिले, हाँ चलो रे सखी राम से मिले।
ਇਸ ਮੇਲੇ ਦੇ ਵਿੱਚ ਸਿਰਫ ਭਾਰਤੀ ਹੀ ਨਹੀਂ, ਸਗੋਂ ਬੰਗਲਾਦੇਸ਼ੀ ਅਤੇ ਪਾਕਿਸਤਾਨੀ ਕਮਿਊਨਿਟੀ ਦੇ ਲੋਕਾਂ ਨੇ ਵੀ ਬਰਾਬਰ ਸ਼ਮੂਲੀਅਤ ਕਰਕੇ ਏਕਤਾ ਅਤੇ ਭਾਈਚਾਰੇ ਦਾ ਸੁਨੇਹਾ ਦਿੱਤਾ, ਜਦਕਿ ਸਾਊਂਡ ਸਿਸਟਮ ਦੀ ਜ਼ਿੰਮੇਵਾਰੀ ਡੀਜੇ ਆਪਣਾ ਵਿਰਸਾ ਦੇ ਭਿੰਦਾ ਡੀਜੇ ਦੇ ਵੱਲੋਂ ਬਾਖੂਬੀ ਨਿਭਾਈ ਗਈ। ਇਸ ਮੌਕੇ ਹਰਪ੍ਰੀਤ ਸਿੰਘ ਤੂਰ ਹੁਣੀ ਵੀ ਉਚੇਚੇ ਤੌਰ ਤੇ ਪਹੁੰਚੇ ਹੋਏ ਸਨ।
ਜਿਹੜਾ ਜੈਕਸਨ ਹਾਈਟਸ ਇੰਡੀਅਨ ਮਰਚੈਂਟ ਐਸੋਸੀਏਸ਼ਨ ਵੱਲੋਂ ਐਨੂਅਲ ਦੀਵਾਲੀ ਮੇਲਾ ਕੀਤਾ ਜਾਂਦਾ ਆ, ਉਹਦੇ ਵਿੱਚ ਪਾਰਟਿਸਿਪੇਟ ਕਰਨ ਆਏ ਹੋਏ ਆ ਔਰ ਬੜੀ ਧੂਮ-ਧਾਮ ਨਾਲ ਉਹ ਮਨਾਇਆ ਜਾ ਰਿਹਾ। ਔਰ ਮੇਰੇ ਨਾਲ ਮੇਰੇ ਛੋਟੇ ਵੀਰ ਦੀਪਕ ਵਰਮਾ ਜੀ ਅੰਬਾ ਜਿਊਲਰ ਤੋਂ ਖੜੇ ਆ। ਮੈਂ ਇਸ ਚੀਜ਼ ਦੀ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਇਸ ਦੇ ਨਾਲ ਨਾਲ ਹੀ ਮੈਂ ਜੈਕਸਨ ਹਾਈਟਸ ਇੰਡੀਅਨ ਮਰਚੈਂਟ ਐਸੋਸੀਏਸ਼ਨ ਨੂੰ ਇਸ ਚੀਜ਼ ਦੀ ਵਧਾਈ ਦਿੰਦਾ ਹਾਂ ਕਿ ਇੰਨੇ ਸਮੇਂ ਤੋਂ ਹਰ ਸਾਲ ਇਹ ਬੜੀ ਧੂਮ-ਧਾਮ ਨਾਲ ਦੀਵਾਲੀ ਦਾ ਫੰਕਸ਼ਨ ਮਨਾਉਂਦੇ ਆ।
ਅੱਜ ਛੱਬੀ ਅਕਤੂਬਰ ਦਿਨ ਐਤਵਾਰ ਅਸੀਂ ਇੱਥੇ ਦੀਵਾਲੀ ਮੇਲਾ ਮਨਾ ਰਹੇ ਹਾਂ।
ਤੇ ਚੁਹੱਤਰ ਸਟਰੀਟ ਜੈਕਸਨ ਹਾਈਟ ਤੇ ਬਹੁਤ ਦੂਰੋਂ ਦੂਰੋਂ ਲੋਕ ਆਏ ਨੇ। ਅਸੀਂ ਸਪੈਸ਼ਲ ਆਰਟਿਸਟ ਵੀ ਮੰਗਾਏ ਨੇ ਇੰਡੀਅਨ ਆਈਡਲ ਦੇ, ਤੇ ਸਾਰਿਆਂ ਅੱਗੇ ਗੁਜ਼ਾਰਿਸ਼ ਹੈ, ਸਾਰੇ ਆਓ ਤੇ ਮੇਲੇ ਦਾ ਆਨੰਦ ਮਾਣੋ। ਇਹ ਮੇਲਾ ਹਰ ਸਾਲ ਅਸੀਂ ਪਿਛਲੇ ਤੀਹ ਸਾਲਾਂ ਤੋਂ ਮਨਾਉਂਦੇ ਆ ਰਹੇ ਹਾਂ ਤੇ ਬਹੁਤ ਰੌਣਕਾਂ ਲੱਗੀਆਂ ਹੋਈਆਂ। ਮੇਲਾ ਚੱਲ ਰਿਹਾ ਹੈ, ਬਹੁਤ ਸਟਾਲ ਲੱਗੇ ਨੇ, ਖਾਣ ਪੀਣ ਦਾ ਸਮਾਨ ਲੱਗਿਆ, ਬੱਚਿਆਂ ਵਾਸਤੇ ਖਿਡੌਣੇ ਲੱਗੇ ਨੇ ਤੇ ਸਭ ਅੱਗੇ ਗੁਜ਼ਾਰਿਸ਼ ਹੈ, ਹੱਥ ਜੋੜ ਕੇ ਆਓ ਤੇ ਮੇਲੇ ਦਾ ਆਨੰਦ ਮਾਣੋ। ਸਤਿ ਸ਼੍ਰੀ ਅਕਾਲ ਜੀ।
और सत श्री अकाल सभी लोगों को, कैसे हो आप सभी लोग? एंड हम लोग ऑलरेडी यहाँ पे आ चुके हैं जैक्सन हाइट में। हम लोग का शो ऑलरेडी चल रहा है, पीछे आप लोग को म्यूजिक की आवाज़ें आ रही होंगी and it's been a rocking show till now and we'll make sure that it's gonna be more धमाकेदार, more blasting later on till the end. And बहुत मज़ा आ रहा है। यहाँ के ऑडियंस को मैं हमेशा से बड़ा पसंद करता हूँ। मैं ऑलरेडी दो हज़ार बाईस में यहाँ पे परफॉर्म करके गया हूँ and I have a really really good memories out here. So this time it's gonna be double धमाका फॉर श्योर. पिछली बार जो धमाका किया था उससे दोगुना थोड़ा ज़्यादा, क्योंकि अब हम भी तैयार होके आए हैं। So be ready guys, more is coming to you.
ਮੇਲੇ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਖਾਣ ਪੀਣ ਦੀਆਂ ਸਟਾਲਾਂ, ਸ਼ਾਪਿੰਗ ਬੂਥ ਅਤੇ ਪਰਿਵਾਰਾਂ ਦੇ ਮਨੋਰੰਜਨ ਦੇ ਲਈ ਖਾਸ ਪ੍ਰਬੰਧ ਕੀਤੇ ਗਏ ਸਨ। ਰੌਸ਼ਨੀ, ਸੰਗੀਤ ਅਤੇ ਸਵਾਦਲੇ ਭੋਜਨ ਦੇ ਨਾਲ ਜੈਕਸਨ ਹਾਈਟਸ ਮਿਨੀ ਇੰਡੀਆ ਦੇ ਵਿੱਚ ਤਬਦੀਲ ਹੋਇਆ ਮਹਿਸੂਸ ਹੋ ਰਿਹਾ ਸੀ।
ਬੜੀ ਪਬਲਿਕ ਆਂਦੀ ਹੈ ਔਰ ਲੋਕ ਬੜੇ ਹੀ ਖੁਸ਼ ਹੁੰਦੇ ਆ ਦੇਖ ਕੇ ਇਹ ਮੇਲਾ। ਔਰ ਸਾਰਿਆਂ ਨਾਲੋਂ ਵੱਡੀ ਚੀਜ਼ ਹੈ ਕਿ ਇਹ ਸਾਰਿਆਂ ਨਾਲੋਂ ਵੱਡਾ ਮੇਲਾ ਹੁੰਦਾ ਹੈ, ਜਿੱਥੇ ਕਿ ਇੰਡੀਅਨ, ਪਾਕਿਸਤਾਨੀ, ਬੰਗਲਾਦੇਸ਼ ਦੇ ਲੋਕ ਆਉਂਦੇ ਆ, ਉਹ ਬੜਾ ਹੀ welcome ਕਰਦੇ ਹੈਗੇ। ਔਰ ਜ਼ਿਆਦਾ ਕਿਆ ਕੀ ਕਹੂੰ ਕਿ ਹਰ ਸਾਲ ਅਸੀਂ ਮੇਲਾ ਕਰਦੇ ਹਾਂ, ਉਹ ਕਰਦੇ ਰਵਾਂਗੇ।
And this is going to be celebration Diwali Mela seventy-fourth, as we always do, every year we do. And uh, it's already started, and we have a lot of stalls over here, big crowd, and we have big entertainment. We have a group, entertainment group from Bombay and local groups, Bhangra.
Hello New York, Diwali मेला चल रहा है यहाँ पे जर्सी सिटी में, अरे न्यूयॉर्क सिटी में हम लोग आए हुए हैं। दिवाली मेला चल रहा है यहाँ पे जैक्सन हाइट में, बहुत ही बढ़िया शो चल रहा है। अभी तक का बहुत ही बढ़िया हुआ है, अभी आगे और नए नए गाने आने वाले हैं।
सुपर एक्साइटेड क्योंकि मेरे पास में punjabi गानों का बहुत अच्छा कलेक्शन है and I am pretty sure सब लोगों को बहुत पसंद आने वाला है एंड uh, उनसे ज़्यादा मैं मैं बहुत एक्साइटेड हूँ because obviously you know एक अलग ही एनर्जी होती है डे इवेंट पे और एक अलग ही एनर्जी होती है फेयर इवेंट पे specially. So this is Shivangi Sharma and I hope आप सब लोगों को बहुत मज़ा आए। एंड अगर आप लोगों को इन केस अच्छा लगता है, किसी को भी टैग करना है या कुछ भी करना है, then मेरी इंस्टा I D है शिवांगी एस डी।
ਇਹ ਮੇਲਾ ਸਿਰਫ ਇੱਕ ਤਿਉਹਾਰਕ ਪ੍ਰੋਗਰਾਮ ਨਹੀਂ ਸੀ, ਸਗੋਂ ਇਹ ਦੱਖਣ ਏਸ਼ੀਆਈ ਕਮਿਊਨਿਟੀ ਦੇ ਏਕਤਾ, ਸੱਭਿਆਚਾਰਕ ਵਿਰਾਸਤ ਅਤੇ ਪਿਆਰ ਦੇ ਪ੍ਰਤੀਕ ਵਜੋਂ ਵੀ ਦਰਜ ਹੋਇਆ ਹੈ। ਦੀਵਾਲੀ ਦੀਆਂ ਚਮਕਦਾਰ ਰੋਸ਼ਨੀਆਂ ਨੇ ਜੈਕਸਨ ਹਾਈਟਸ ਨੂੰ ਪ੍ਰੇਮ, ਖੁਸ਼ਹਾਲੀ ਅਤੇ ਭਾਈਚਾਰੇ ਦੇ ਰੰਗਾਂ ਵਿੱਚ ਰੰਗ ਦਿੱਤਾ। ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, Globalpunjabtv.